ਸੋ ਫਤਿਹਗੜ ਚੂੜੀਆਂ ਦੇ ਵਿੱਚ ਉਸ ਵੇਲੇ ਸੋਗ ਦੀ ਲਹਿਰ ਦੌੜ ਗਈ ਜਦੋਂ ਨੈਟਪਲਸ ਕੰਪਨੀ ਦੇ ਡੀਲਰ ਹੈਪੀ ਜੌਨ ਹੰਸ ਦੀ ਕੰਪਲੇਂਟ ਠੀਕ ਕਰਦਿਆਂ ਬਿਜਲੀ ਦਾ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ। ਇਸ ਸੰਬੰਧੀ ਮ੍ਰਿਤਕ ਦੇ ਪਿਤਾ ਡਾਕਟਰ ਯੂਸੁਫ ਹੰਸ ਅਤੇ ਮੌਕੇ ਤੇ ਮੌਜੂਦ ਮੁਲਾਜ਼ਮ ਹੈਰੀ ਮਸੀਹ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਜਨਾਲਾ ਰੋਡ ਫਤਿਹਗੜ੍ਹ ਚੂੜੀਆਂ ਵਿਖੇ ਵਾਈਫਾਈ ਦੀ ਕੰਪਲੇਂਟ ਠੀਕ ਕਰਨ ਗਿਆ ਸੀ। ਇਸ ਦੌਰਾਨ ਲੋਹੇ ਦੀ ਪੌੜੀ ਅਚਾਨਕ ਬਿਜਲੀ ਦੀਆਂ ਤਾਰਾਂ ਦੇ ਨਾਲ ਲੱਗ ਗਈ, ਜਿਸ ਦੇ ਨਾਲ ਹੇਠਾਂ ਡਿੱਗ ਪਿਆ, ਜਿਸ ਤੋਂ ਬਾਅਦ ਉਸ ਨੂੰ ਨਜ਼ਦੀਕ ਇੱਕ ਪ੍ਰਾਈਵੇਟ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਉਸ ਦੀ ਮੌਤ ਹੋ ਗਈ ਹੈ। ਸੋ ਮ੍ਰਿਤਕ ਜੌਨ ਹੰਸ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਇੱਕ ਬੇਟਾ ਤੇ ਦੋ ਬੇਟੀਆਂ ਤੇ ਪਿਤਾ ਛੱਡ ਗਿਆ। ਸੋ ਉਸ ਤੋਂ ਬਾਅਦ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ।
ਅਸੀਂ ਉੱਥੇ ਆਪਣਾ ਸਾਡਾ ਹੈਗਾ ਸੀ, ਆਪਣਾ ਹੀ ਬੰਦਾ ਰਿਸ਼ਤੇਦਾਰ ਸੀ, ਉਹਦੇ ਅਸੀਂ ਉਹ ਹੈਪੀ ਸੀ ਉਹਦਾ ਨਾਂ, ਉਹਦਾ ਪਤਾ ਲੈਣ ਗਏ ਹਾਂ ਅਤੇ ਉਹ ਵਿਚਾਰੇ ਨੂੰ ਬੱਤੀ ਲੱਗੀ ਸੀ ਅਤੇ ਉਹ ਉੱਥੇ ਦਾਖਲ ਸੀ ਅਤੇ ਉਹਨੂੰ ਅਸੀਂ ਪਤਾ ਲੈਣ ਗਏ ਅਤੇ ਉਹ ਕਾਰ ਵਾਲਾ ਉੱਥੋਂ ਨਿਕਲਿਆ ਲਾਗੋਂ, ਕਾਰ ਵਾਲੇ ਨੇ ਸਾਈਡ ਮਾਰੀ ਆ ਅਤੇ ਅਸੀਂ ਡਿੱਗ ਪਏ, ਸੱਟ ਲੱਗ ਗਈ ਲੱਤ 'ਤੇ, ਕੱਟ ਵਾਹਵਾ ਤਗੜਾ ਪੈ ਗਿਆ ਕੱਟ। ਅਸੀਂ ਦੋ ਜਣੇ ਹਾਂ, ਦੂਜਾ ਮੁੰਡਾ ਸੀ ਮੇਰਾ, ਉਹ ਚਲਾਉਣ ਡਿਆ ਸੀ ਅੱਗੇ। ਹਾਂਜੀ, ਅਤੇ ਮੈਂ ਮਗਰ ਬੈਠਾ ਹਾਂ।
ਮੇਰਾ ਨਾਮ ਸੋਨੂ ਜੀ, ਮੈਂ ਹੈਪੀ ਭਾਈ ਨਾਲ ਕੰਮ ਕਰਦਾ ਹਾਂ ਅਤੇ ਉਹਨਾਂ ਦੀ ਡੈਥ ਹੋ ਗਈ, ਇਸੇ ਕਰਕੇ ਤੇ ਉਹਨਾਂ ਦਾ ਪਤਾ ਲੈਣ ਜਾਣ ਡੇ ਹਾਂ ਅਤੇ ਰਾਤ ਸਾਨੂੰ ਕਾਰ ਨੇ ਐਕਸੀਡੈਂਟ ਲਾ ਮਾਰਿਆ ਅਤੇ ਉਹ ਗੱਡੀ ਯਾਨੀ ਕਿ ਲਾਗੋਂ ਦੀ ਗੱਡੀ ਉਹਨੇ ਸਾਨੂੰ ਕੱਟ ਮਾਰ ਕੇ ਅਤੇ ਨਾਲ ਹੀ ਉਹਨੂੰ ਅਸੀਂ ਮੋਟਰਸਾਈਕਲ ਦੇ ਅੱਗੇ ਨਾਲ ਸਾਡਾ ਮੋਟਰਸਾਈਕਲ ਟੁੱਟ ਗਿਆ ਅਤੇ ਨਾਲ ਹੀ ਸੱਟ ਲੱਗ ਗਈ ਡੈਡੀ ਦੇ। ਮੋਟਰਸਾਈਕਲ ਵੀ ਸਾਡਾ ਸਪਲੈਂਡਰ ਸੀ ਅਤੇ ਉਹ ਵੀ ਕਾਫੀ ਟੁੱਟ ਗਿਆ ਮੋਟਰਸਾਈਕਲ ਸਾਡਾ।
ਜੌਨ ਹੰਸ ਮੇਰਾ ਬੇਟਾ, ਉਹ ਆਪਣਾ ਵਾਈਫਾਈ ਦਾ ਹੀ ਕੰਮ ਕਰਦਾ ਤੇ ਉਹ ਤਾਰ ਕੋਈ ਡਿੱਗੀ।
ਕਿਹੜੀ ਕੰਪਨੀ ਦਾ ਸੀਗਾ ਇਹਦੇ ਕੋਲ?
ਇਹ ਨੈਟ ਪਲੱਸ ਦਾ, ਇਹ ਵਾਈਫਾਈ ਦਾ ਕੰਮ ਹੈ।
ਕੰਮ ਸੀਗਾ। ਅੱਛਾ, ਕੀ ਗੱਲ ਹੋਈ?
ਗੱਲ ਇਸ ਤਰ੍ਹਾਂ ਵੀ ਉੱਥੇ ਕੋਈ ਤਾਰ ਸੀ ਤੇ ਮੁੰਡਾ ਉੱਤੇ ਇੱਕ ਚੜ੍ਹਿਆ ਸੀ, ਇਹਦੇ ਚੜ੍ਹਨਾ ਸੀ ਆ ਅਜਨਾਲਾ ਰੋਡ ਤੇ।
ਕਿਹੜੀ ਜਗ੍ਹਾ ਗਏ ਸੀਗੇ? ਅੱਛਾ।
ਤੇ ਉੱਥੇ ਉਹ ਤਾਰ ਜਿਹੜੀ ਇਹਨੇ ਵੇਖੀ ਵੀ ਟੁੱਟੀ ਆ, ਉਹ ਇਹ ਚੜ੍ਹ ਕੇ ਵੇਖਣ ਲੱਗਾ ਤੇ ਉਹ ਕਦੇ ਜਿਹੜੀ ਅਹ, ਪੌੜੀ ਆ ਹਿੱਲ ਗਈ, ਉਹ ਨਾਲ ਲੱਗੀ ਆ ਉਹ ਬੱਤੀ ਵਾਲੀ ਤਾਰ ਨਾਲ, ਤੇ ਕਰੰਟ ਵਿੱਚ ਆ ਗਿਆ।
ਮੌਤ ਹੋ ਗਈ।
ਕਰੰਟ ਵਿੱਚ ਆਉਣ ਨਾਲ ਉਹਦੀ ਉੱਥੇ ਹੀ ਡੈਥ ਹੋ ਗਈ ਆ।
ਮੇਰਾ ਨਾਮ ਹੈਰੀ ਹੈ, ਮੈਂ ਉਸਤਾਦ ਹੁਣਾਂ ਦੇ ਨਾਲ ਕੰਮ ਕਰਦਾ ਹਾਂ।
ਕੀ ਨਾਂ ਤਾਂ ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਹੰਸ ਕੰਪਿਊਟਰ ਨਾਮ ਸੀਗਾ ਅਤੇ ਇੱਕੋ ਦਮ ਅਸੀਂ ਉਹੀ ਕੰਮ ਦੇ ਆ ਕਰਨ ਅਤੇ ਉਸਤਾਦ ਹੁਣਾਂ ਪੌੜੀ ਡੋਲ ਗਈ ਸੀ।
ਹਾਂ। ਨਹੀਂ, ਕਿ- ਤੁਸੀਂ ਕਿੱਧਰ ਗਏ ਸੀ?
ਅਸੀਂ ਅਜਨਾਲਾ ਰੋਡ 'ਤੇ ਗਏ ਹਾਂ ਕੰਮ ਕਰਨ।
ਨਹੀਂ, ਕੀ ਅਹ, ਕਾਹਦੀ ਕਾਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ। ਨੈੱਟ ਦੀ ਕੰਪਲੇਂਟ ਸੀ ਸਰ।
ਇਹ ਕਿਹੜਾ ਨੈਟ ਸੀ? ਨੈਟ ਪਲੱਸ?
ਨੈੱਟ ਪਲੱਸ ਦਾ, ਹਾਂਜੀ।
ਤੇ ਕਿਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ ਵਾਲੇ ਸਰ ਕੰਪਲੇਂਟ ਸੀਗੀ।
ਅੱਛਾ।
ਅਤੇ ਉੱਥੇ ਇੱਕੋ ਦਮ ਪੌੜੀ ਉਹਨਾਂ ਕੋਲ ਡੋਲ ਗਈ ਸੀ ਸਰ, ਅਤੇ ਉਹਦੇ ਕਰਕੇ ਉਹਨਾਂ ਨੇ ਮੈਨੂੰ ਅੱਗੇ ਆਵਾਜ਼ ਵੀ ਦਿੱਤੀ ਵੀ ਫੜੀ ਫੜੀ ਮੈਨੂੰ।
ਹਾਂ। ਹੂੰ।
ਉਸੇ ਵੇਲੇ ਅਸੀਂ ਉਹਨਾਂ ਨੂੰ ਫੜਿਆ ਸੀ ਅਤੇ ਉਸੇ ਵੇਲੇ ਅਸੀਂ ਹੋਸ ਲਾਗੋ ਲਾਗੋ ਸਾਰਿਆਂ ਨੂੰ ਆਵਾਜ਼ ਦਿੱਤੀ ਵੀ ਆਇਓ ਸਰ, ਫੜੇ ਫੜੇ।
ਹੂੰ।
ਅਤੇ ਉਸੇ ਵੇਲੇ ਅਸੀਂ ਹੋਸਪਿਟਲ ਉਹਨਾਂ ਨੂੰ ਦਾਖਲ ਕੀਤਾ, ਬੀਬੀ ਕੌਲਾਂ ਹੋਸਪਿਟਲ, ਅਤੇ ਉਹਨਾਂ ਨੇ ਸਰ ਜਵਾਬ ਦੇ ਦਿੱਤਾ ਸੀ।
ਤੇ ਇਹ ਡਿੱਗਦਿਆਂ ਸਾਰ ਹੀ ਉਹਨਾਂ ਦੀ
ਡਿੱਗਦਿਆਂ ਸਾਰੇ ਉਹਨਾਂ ਨੇ ਮੈਨੂੰ ਆਵਾਜ਼ ਵੀ ਦਿੱਤੀ ਵੀ ਫੜੀ ਮੈਨੂੰ।
ਉਹ ਉੱਤੇ ਬਿਜਲੀ ਦੇ ਕਰੰਟ ਲੱਗਾ ਕਿ ਵੈਸੇ ਡਿੱਗੇ?
ਉਹ ਸਰ ਮੇਨ ਤਾਰ ਜਿਹੜੀ ਸੀ ਨਾ, ਉਹ ਪੌੜੀ ਦੇ ਨਾਲ ਲੱਗ ਗਈ ਉਹਨਾਂ ਨੂੰ, ਡੋਲ ਗਈ ਪੌੜੀ ਉਹਨਾਂ ਨੂੰ।
ਅੱਛਾ। ਅੱਛਾ।
ਹਾਂਜੀ।